ਸਾਰੇ ਇਹੀ ਕਹਿੰਦੇ ਨੇ ਕਿ 70% Food business ਸ਼ੁਰੂਆਤ ਦੇ ਪਹਿਲੇ ਸਾਲ 'ਚ ਹੀ ਬੰਦ ਹੋ ਜਾਂਦੇ ਨੇ। ਮੈਨੂੰ 9 ਸਾਲ ਹੋ ਗਏ ਇਸ ਲਾਈਨ 'ਚ ਕੰਮ ਕਰਦੇ ਨੂੰ। ਮੈਂ CCD ਵਰਗੇ ਵੱਡੇ ਬ੍ਰਾਂਡ 'ਚ ਵੀ ਕੰਮ ਕੀਤਾ ਤੇ ਲੋਕਲ restaurant 'ਚ ਵੀ, ਤੇ ਹੁਣ ਮੈਂ ਪਿਛਲੇ 3 ਸਾਲਾਂ ਤੋਂ ਆਪਣਾ ਕੈਫੇ ਚਲਾ ਰਿਹਾ। ਮੈਨੂੰ ਰੋਜ਼ ਕਈ ਲੋਕ DM ਕਰਦੇ ਨੇ ਤੇ ਮੈਸੇਜ ਕਰਦੇ ਨੇ, ਅਸੀਂ ਵੀ ਤੁਹਾਡੇ ਵਾਂਗ ਆਪਣਾ ਕੈਫੇ ਖੋਲ੍ਹਣਾ ਚਾਹੁੰਦੇ ਹਾਂ, ਸਾਨੂੰ ਦੱਸੋ ਅਸੀਂ ਕਿਵੇਂ ਸ਼ੁਰੂ ਕਰੀਏ। ਅੱਜ ਸਾਰਿਆਂ ਦੇ ਜਵਾਬ ਮਿਲ ਜਾਣਗੇ। ਜੇ ਗੱਲ ਕਰੀਏ 70% Food business ਦੀ, ਤਾਂ ਇਹ ਉਹ ਕੈਫੇ ਜਾਂ restaurant ਹੁੰਦੇ ਨੇ ਜਿਨ੍ਹਾਂ ਦਾ ਡਾਟਾ ਸਰਕਾਰ ਕੋਲ ਹੁੰਦਾ ਹੈ। GST number ਤੇ ਆਨਲਾਈਨ ਰਜਿਸਟ੍ਰੇਸ਼ਨ ਹੋਣ ਕਰਕੇ ਇਹਨਾਂ ਦਾ ਪੂਰਾ ਰਿਕਾਰਡ ਸਰਕਾਰ ਕੋਲ ਆ ਜਾਂਦਾ ਹੈ, ਜਿਸ ਕਰਕੇ ਕਿੰਨੇ ਓਪਨ ਹੋ ਰਹੇ ਨੇ ਤੇ ਕਿੰਨੇ ਕਲੋਜ਼ ਹੋ ਰਹੇ ਨੇ, ਸਰਕਾਰੀ ਅੰਕੜਿਆਂ 'ਚ ਪਤਾ ਲੱਗਦਾ ਰਹਿੰਦਾ। ਪਰ ਜਿਹੜੇ ਛੋਟੇ ਲੈਵਲ ਦੇ ਲੋਕਲ ਕੈਫੇ, restaurant ਜਾਂ ਫੂਡ ਕਾਰਟ ਹੁੰਦੇ ਨੇ, ਇਹਨਾਂ ਦਾ ਕਿਸੇ ਕੋਲ ਕੋਈ ਰਿਕਾਰਡ ਨਹੀਂ ਹੁੰਦਾ। ਇਸ ਕਰਕੇ 70% ਵਾਲੀ ਗੱਲ ਤੋਂ ਜ਼ਿਆਦਾ ਡਰਨ ਦੀ ਲੋੜ ਨਹੀਂ। ਜ਼ਿਆਦਾਤਰ ਲੋਕ ਦੇਖਾ ਦੇਖੀ 'ਚ ਬਿਨਾਂ ਕਿਸੇ ਨੌਲੇਜ, ਬਿਨਾਂ R&D ਕਰੇ ਗਲਤ ਲੋਕੇਸ਼ਨ ਤੇ ਮੋਟਾ ਪੈਸਾ ਲਾ ਕੇ ਕੈਫੇ ਜਾਂ restaurant ਖੋਲ੍ਹ ਲੈਂਦੇ ਨੇ। ਫਿਰ ਉਹ ਮੈਨੇਜਰ, ਸ਼ੈਫ ਤੇ ਸਟਾਫ ਵੀ ਰੱਖ ਲੈਂਦੇ ਨੇ ਤੇ ਓਨਰ ਵਿਚਾਰਾ ਪੂਰੀ ਤਰ੍ਹਾਂ ਇਹਨਾਂ ਤੇ ਡਿਪੈਂਡ ਹੁੰਦਾ ਹੈ। ਮਹੀਨੇ 2 ਮਹੀਨੇ ਬਾਅਦ ਕਦੇ ਸ਼ੈਫ ਪਿੰਡ ਨੂੰ ਭੱਜ ਜਾਂਦਾ ਤੇ ਕਦੇ ਮੈਨੇਜਰ। ਹਾਈ ਰੈਂਟ, ਬਿਜਲੀ ਦਾ ਬਿੱਲ, ਸਟਾਫ ਦੀ ਸੈਲਰੀ ਤੇ ਸਟਾਕ ਪੂਰਾ ਕਰਦਾ ਕਰਦਾ ਓਨਰ ਵਿਚਾਰਾ ਪੂਰਾ ਸਾਲ ਇਸੀ ਲੂਪ 'ਚ ਫਸ ਕੇ ਰਹਿ ਜਾਂਦਾ ਹੈ ਤੇ ਆਪਣਾ ਪ੍ਰੋਫਿਟ ਨਹੀਂ ਕੱਢ ਪਾਉਂਦਾ। ਅੰਤ ਉਸ ਨੂੰ ਸਾਰਾ ਕੁਝ ਸ਼ਟ ਡਾਊਨ ਕਰਨਾ ਪੈਂਦਾ ਹੈ। ਮੈਂ ਅਜਿਹੀਆਂ ਕਈ ਉਦਾਹਰਨਾਂ ਆਪਣੀਆਂ ਅੱਖਾਂ ਨਾਲ ਦੇਖੀਆਂ ਨੇ। ਕੁਝ ਕੁ ਨੇ ਤਾਂ ਫਰੈਂਚਾਈਜ਼ੀ ਵੀ ਲਿੱਤੀ ਸੀ। ਇਸ ਦੇ ਉਲਟ ਛੋਟੇ ਲੈਵਲ ਤੇ ਸਟਾਰਟ ਕੀਤੇ ਫੂਡ ਕਾਰਟ, ਫੂਡ ਵੈਨ ਜਾਂ ਕੈਫੇ, ਦੁਕਾਨ ਵੀ ਕਹਿ ਸਕਦੇ ਹਾਂ, ਉਹ ਜ਼ਿਆਦਾ ਕਾਮਯਾਬ ਹੁੰਦੇ ਨੇ। ਇਹਨਾਂ 'ਚ ਇਨਵੈਸਟਮੈਂਟ ਵੀ ਘੱਟ ਲੱਗਦੀ ਹੈ ਤੇ ਸ਼ੁਰੂ 'ਚ ਸਟਾਫ ਦੀ ਵੀ ਲੋੜ ਨਹੀਂ ਪੈਂਦੀ ਤੇ ਖਰਚਾ ਵੀ ਘੱਟ ਹੀ ਹੁੰਦਾ ਹੈ। ਫੂਡ 'ਚ ਵੀ ਬਹੁਤ ਤਰ੍ਹਾਂ ਦੀ ਵੈਰਾਈਟੀਜ਼ ਹੁੰਦੀਆਂ ਨੇ। ਤੁਹਾਨੂੰ ਏਰੀਏ ਤੇ ਡਿਮਾਂਡ ਦੇ ਹਿਸਾਬ ਨਾਲ ਦੇਖਣਾ ਪੈਂਦਾ ਕਿ ਉਸ ਲੋਕੇਸ਼ਨ ਤੇ ਬੇਸਿਕ ਨੀਡਸ ਕੀ ਨੇ। ਜਿਵੇਂ ਵੈਜੀਟੇਰੀਅਨ ਲੋਕਾਂ 'ਚ ਨਾਨ ਵੈਜ ਨਹੀਂ ਚੱਲ ਸਕਦਾ ਤੇ ਨਾਨ ਵੈਜ ਮਾਰਕੀਟ 'ਚ ਵੈਜ ਨਹੀਂ ਜ਼ਿਆਦਾ ਵਿਕਣਾ। ਤੁਹਾਡੇ ਕੋਲ ਸਪੈਸ਼ਲ ਤੇ ਬੇਸਿਕ ਇੱਕ ਸਿਗਨੇਚਰ ਆਈਟਮ ਹੋਣੀ ਚਾਹੀਦੀ ਹੈ, ਜਿਸ ਲਈ ਤੁਹਾਨੂੰ ਜਾਣਿਆ ਜਾਂਦਾ ਹੋਵੇ। ਜਿਵੇਂ ਪੀਜ਼ਾ ਮਤਲਬ ਡੋਮੀਨੋਜ਼, ਚੂਰੀ ਮਤਲਬ ਚਾਹ ਚੂਰੀ, ਕੌਫੀ ਮਤਲਬ ਡਰਾਮਾ ਬੀਨਜ਼ ਰਾਜਪੁਰਾ ਰੋਡ, ਜਿੱਥੋਂ ਕੌਫੀ ਪੀਤੇ ਬਿਨਾਂ ਨਾ ਕੋਈ ਕਲਾਕਾਰ ਲੰਘਦਾ ਤੇ ਨਾ ਕੋਈ ਲੀਡਰ। ਜੇ ਗੁੜ ਵਾਲੀ ਚਾਹ ਦੇ ਨਾਲ ਕ੍ਰਿਸਪੀ ਪਨੀਰ ਸੈਂਡਵਿਚ ਖਾਣਾ ਹੋਵੇ ਤਾਂ ਕੌਫੀ ਬਰਿਊ। ਜੇ ਇਕੱਲੇ ਪੈਸਿਆਂ ਨਾਲ restaurant ਜਾਂ ਕੈਫੇ ਚੱਲਦੇ ਹੁੰਦੇ ਤਾਂ ਹਰ ਕੋਈ ਖੋਲ੍ਹ ਲੈਂਦਾ। ਬਸ ਥੋੜ੍ਹੀ ਜਿਹੀ ਹਿੰਮਤ, ਜਨੂੰਨ, ਮਿਹਨਤ ਤੇ ਬਹੁਤ ਸਾਰਾ ਸੈਕਰੀਫਾਈਸ ਚਾਹੀਦਾ ਹੈ। ਜੇ ਕਰ ਲਓਗੇ ਤਾਂ ਕਾਰਟ ਤੋਂ ਵੱਡੇ restaurant, restaurant ਤਾਂ ਬਹੁਤ ਛੋਟਾ ਸ਼ਬਦ ਹੈ, ਇੱਕ ਵੱਡਾ ਬ੍ਰਾਂਡ ਬਣਨ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਬਸ ਦੁਕਾਨਦਾਰੀ ਤੇ ਦੁਨੀਆਦਾਰੀ ਦੋਨਾਂ 'ਚੋਂ ਤੁਹਾਨੂੰ ਕਿਸੇ ਇੱਕ ਨੂੰ ਚੁਣਨਾ ਪੈਣਾ।